ਕੋ ਲੋਕਾਂ ਦੇ ਮੌਕੇ ਤੇ ਕੰਮ ਹੋ ਰਿਹਾ ਜੀ ਮੇਰੇ ਕੋਲੇ ਜਿਵੇਂ ਹੁਣ ਬੰਦੇ ਆਏ ਆ ਬਹੁਤ ਸਾਰੇ ਉਹਨਾਂ ਦਾ ਕਿਸੇ ਦਾ ਮਤਲਬ ਪੈਸ਼ਨ ਦੀ ਦਿਕਰ ਕੋਈ ਪੰਦਾ ਕਹਦਾ ਮੈਨੂੰ ਰਾਸ਼ਕ ਕਦੇ ਮਿਲਿਆ ਨਹੀਂ ਜਿਹੜਾ ਐਕਚੁਅਲ ਗਰੀਬ ਹੈ ਉਹ ਉਹ ਨਾ ਕਿਤੇ ਨਾ ਕਿਤੇ ਨੈਟ ਤੋਂ ਬਾਹਰ ਰਹਿ ਜਾਂਦੇ ਆ ਇਹ ਸਰਕਾਰੀ ਦਫ਼ਤਰਾਂ ਦੇ ਚੱਕਰ ਚੱਕਰ ਮਾਰ ਕੇ ਥੱਕ ਜਾਂਦੇ ਆ ਜੀ ਸੋ ਇਹਦਾ ਮਕਸਦ ਇਹ ਆ ਵੀ ਜਿਹੜੇ ਸਰਕਾਰੀ ਦਫ਼ਤਰਾਂ ਦੇ ਵਿੱਚ ਇਹਦੀ ਜਾਲ ਦੀ ਨਿਗਾ ਵੀ ਕਰਦਾ ਆ ਆਣ ਜਾਣ ਦਾ ਕੋਈ ਸਾਧਨ ਨਹੀਂ ਉਹਦਾ ਕੰਮ ਕਿੱਦਾਂ ਹੋਊਗਾ ਉਹ ਅਸੀਂ ਕਰਾਂਗੇ ਜੀ ਪਿੰਡ ਜਾ ਕੇ ਸੋ ਮੈਨੂੰ ਲੱਗਦਾ ਵੀ ਅਸਲੀ ਬੰਦੇ ਜਿਹੜੇ ਐਕਚੁਅਲ ਬੈਨੀਫੀਸ਼ੀਅਰ ਨੂੰ ਫਾਇਦਾ ਹੋਣਾ ਚਾਹੀਦਾ ਉਹਨਾਂ ਨੂੰ ਫਾਇਦਾ ਹੋ ਰਿਹਾ ਤੇ ਬਹੁਤ ਲੋਡੇਬਲ ਜਿਹੜਾ ਹੈਗਾ ਇਹ ਇਨੀਸ਼ੀਏਟਿਵ ਅੰਮ੍ਰਿਤ ਚੰਦਨਾ ਨੂੰ ਨੌਤ ਵੀ ਫ ਅਗਰਨ ਰੌਦ ਦਾ ਗੱਲ ਗੱਲ ਕਰਕੇ ਟਾਈਮ ਖਰਾਬ ਕਰਨ ਵਾਲੀ ਗੱਲ ਹੈ ਉਹਨੇ ਕਦੇ ਕੋਈ ਚੰਗੀ ਗੱਲ ਕੀਤੀ ਹੈ ਜੇ ਅੱਜ ਤੱਕ ਉਹਨੇ ਹਮੇਸ਼ਾ ਚਾਹੇ ਕੋਈ ਔਰਤਾਂ ਦੀ ਬੇਇੱਜ਼ਤੀ ਕੀਤੀ ਆ ਮਾਹਵਰਗੀਆਂ ਔਰਤਾਂ ਦੀ ਬੇਇੱਜ਼ਤੀ ਕੀਤੀ ਆ ਤੇ ਆ ਭੈਣਾਂ ਦੀ ਬੇਇੱਜ਼ਤੀ ਕੀਤੀ ਆ ਕਿਸਾਨਾਂ ਬਾਰੇ ਬੁਰੇ ਸ਼ਬਦ ਬੋਲਦੀ ਆ ਤੇ ਹੁਣ ਉਹਨੇ ਇੱਕ ਪੂਰੀ ਦੀ ਪੂਰੀ ਜੜੀ ਆ ਗਈ ਆ ਉਹ ਸਿੱਖ ਕਾਮਰੋਂ ਦਾ ਨਾਮ ਕਰਦੀ ਆ ਮੈਂ ਉਹਨੂੰ ਬੇਨਤੀ ਕਰਦਾ ਵੀ ਮੇਰੀ ਬੱਚੀ ਵਰਗੀ ਆ ਉਹ ਤੇ ਵੀਰਵਾ ਤੂੰ ਰਹਿਮ ਕਰ ਜਰਾ ਥੋੜੀ ਕੋਈ ਅਕਲ ਦੀ ਗੱਲ ਕਰ ਦੂ ਮੈਂਬਰ ਆਫ ਪਾਰਲੀਮੈਂਟ ਬਣ ਗਿਆ ਨਾ ਉਹਦਾ ਜਿਹੜਾ ਆਚਰਣ ਹੈ ਨਾ ਹੁਣ ਉਹ ਮੈਂਬਰ ਆਫ ਪਾਰਲੀਮ ਆਪਣੇ ਬੋਲ ਬਾਣੀ ਜਿਹੜੇ ਠੀਕ ਨੇ ਆਪਣੇ ਪੰਜਾਬ ਦੀਆਂ ਮਤਲਬ ਪੰਜਾਬ ਦੇ ਹਿੱਸਾ ਸੀ ਕਰਿਆ ਮਾਤਲਬ ਵੀ ਪੰਜਾਬ ਰਾਣਾ ਮਾਤਲਬ ਦੀਆਂ ਧੀਆਂ ਇਹੋ ਜਿਹਿਆਂ ਨੂੰ ਜਿਹਾ ਉਹ ਆਪਣੇ ਬਾਪ ਦੀ ਪਗੜੀ ਦੀ ਇੱਜ਼ਤ ਰੱਖਣ ਵਾਲੀਆਂ ਹੁੰਦੀਆਂ ਉਹੋ ਜਿਹੀ ਬਣੇ ਕੇਂਦਰ ਸਰਕਾਰ ਵੱਲੋਂ ਜੋ ਦਵੰਗਿਆ ਬੈਰ ਕੀਤੇ ਗਏ ਨੇ ਜਿਸ ਤਰ੍ਹਾਂ ਦੇਖਦੇ ਹੋ ਇਹ ਮੇਂ ਟਰਾਮਾਡੋਲ ਦਿੱਤੇ ਹੁਣ ਕੈਂਸਰ ਦੇ ਮਰੀਜ਼ਾਂ ਨੂੰ ਟਰਾਮਾਡੋਲ ਬਹੁਤ ਜੁਬੀ ਗਿਆ ਦੱਸਦੇ ਨਹੀਂ ਕਰਦਾ ਆਏ ਹੈਗੇ ਜੀ ਇਸ਼ੂਸ ਹੋਦੇ ਚਾਹੀਣਾ ਜੀ ਮਤਲਬ ਉਹ ਪੁੱਛਿਆ ਕਿ ਮੈਡੀਸਿਨ ਜਿਹੜੀ ਹੈ ਹੈਗੀਆ ਰਿਸਟ੍ਰਿਕਟਡ ਹੈ ਉਹ ਅਸੀਂ ਜਿਹੜੇ ਸਾਡੇ ਮਤਲਬ ਆਨਰ ਸੈਂਟਰ ਹੋ ਗਿਆ ਨਾ ਵੀ ਆਪਣੇ ਕਹਿੰਦੇ ਵੀ ਦਰਦ ਦੇ ਐਡਵਾਂਸ ਕੈਂਸਰ ਦੇ ਵਿਸ਼ੇ ਦਾ ਉਹਨਾਂ ਵਾਸਤੇ ਕਰਨੀਆ ਕੋਈ ਨਾ ਮੁਸ਼ਕਿਲ ਪਿਆ ਜਿਹੜੀ ਕੋਈ ਵੀ ਚੀਜ਼ ਹੁੰਦੀ ਹੈ ਜਦੋਂ ਮਿਸਿਊਸ ਹੋਣ ਲੱਗ ਜਾਂਦੀ ਹੈ ਉਹਦਾ ਵੀ ਹੋਣ ਲੱਗ ਜਾਂਦਾ ਹੈ ਛੇੜੀ ਕਰ ਲੱਗ ਜਾਂਦਾ ਹੈ ਇਸ ਕਰਕੇ ਪੁੱਛਿਆ ਕਿ ਕਿਹੜਾ ਫਸਟ ਕਮਿਊਨੀਕੇਸ਼ਨ ਆ ਬਹੁਤ ساری ਰਿਸਰਚ ਚੱਲ ਜਾਈ ਰਹੀ ਹੈ ਵੀ ਉਹ ਹਾਰਮਫੁਲ ਹੈ ਉਹ ਨਹੀਂ ਹੋਣਾ ਚਾਹੀਦਾ ਤੇ ਉਹਨਾਂ ਨੂੰ ਇਹ ਇਕੱਲਾ ਕੋਈ ਮਤਲਬ ਸਿਹਤ ਮਾਮਲਾ ਨਹੀਂ ਹੈ ਜਦੇ ਵਿੱਚ ਬਹੁਤ ساری ਰਿਸਰਚ ਹੁੰਦੀ ਹੈ ਇਹਦੇ ਵਿੱਚ WHO ਨੇ ਐਕਚੁਅਲੀ ਬੈਨ ਕੀਤਾ ਹੋਇਆ ਹੈ ਬਾਕੀ ਕਉਦੇ ਇਹਦਾ ਇੱਕ ਖਸ਼ੌਕਾ ਦਾ ਇਹਦਾ ਪਤਾ ਉਹ ਸਾਰਾ ਖਸ਼ੌਕਾ ਸਾਰਾ ਦੇਖ ਕੇ ਉਹਦੀ ਮਤਲਬ ਪਰਿਵਾਰੀ ਬਾਰੇ ਰੀਜ਼ਨ ਜਿਹੜੇ ਕਿ ਇੰਟਰਨੈਸ਼ਨਲ ਲੈਵਲ ਤੇ ਬੈਡ ਆ ਬਹੁਤ ਸਾਰੀਆਂ ਦਵਾਈਆਂ ਜਿਹੜੀਆਂ ਇੰਟਰਨੈਸ਼ਨਲ ਤੇ ਬੈਡ ਆ ਪਰ ਸਾਡੇ ਅਜੇ ਵੀ ਹੈ ਜੀ ਜਗਵੰਦ ਸਾਹਿਬ ਦਾ ਬਿਆਨ ਆਇਆ ਕਿ ਪੰਜਾਬ ਦਾ ਪਾਣੀ ਦੂਸ਼ਿਤ ਹੋ ਰਿਹਾ ਹੈ ਜਿਸ ਨਾਲ ਨਾ ਹਾਈ ਵੀ ਨਾ ਕੋਈ ਵੀ ਤਾਂ ਪੰਜਾਬ ਦੇ ਘਰ ਘਰ ਦੇ ਵਿੱਚ ਕੈਂਸਰ ਹੋਵੇਗਾ ਇਸ ਤਰ੍ਹਾਂ ਦੇ ਕੋ ਮੈਂ ਤੁਹਾਡੇ ਸਾਹਮਣੇ ਜੰਨਾ ਮੈਂ ਗੱਲਬਾਤ ਕੀਤੀ ਆ ਨਾ ਵੀ ਇਹ ਜਿਹੜਾ بارش ਦਾ ਪਾਣੀ ਆ ਉਹਨੂੰ ਆਪਾਂ ਕਰਕੇ ਫਿਰਾਂ ਦੇ ਚੱਪੜਾਂ ਦਾ ਪਾਣੀ ਆ ਉਹਨੂੰ ਸਾਫ਼ ਕਰ ਜੀਏ ਆਪਾਂ ਨੂੰ ਸ਼ੁਰੂਆਤ ਕਰਨੀ ਪੈਗੀ ਬਾਬਾ ਜਿੰਨੇ ਵੀ ਆਪਣੇ ਦਰਿਆ ਆ ਇਹ ਇਹ ਗੱਲ ਵੈਸੇ ਤਾਂ ਬਹੁਤ ਪੁਰਾਣੀਆਂ ਹੋਣ ਨਹੀਂ ਹੋਈਆਂ ਜਿਹੜਾ ਦਰਿਆ ਹੈਗਾ ਸਭ ਤੋਂ ਵੀ ਦਰਿਆ ਆ ਇਟਸ ਅ ਡੈਡ ਰਿਵ ਪਹਿਲਾਂ ਨਾ ਤੁਹਾਨੂੰ ਪਤਾ ਹੋਣਾ ਵੀ ਉਹਦੇ ਵਿੱਚ ਬੱਚੇ ਆਉਂਦੇ ਸੀ ਬਹੁਤ ਕਿੰਨੀ ਤਰ੍ਹਾਂ ਦੇ ਜੀਵ ਜੰਤੂ ਹੁੰਦੇ ਸੀ ਜਿੰਨੀ ਲਾਈਫ ਜਿਹੜੀ ਹੈਗੀ ਆ ਉਹ ਜ਼ਮੀਨ ਦੇ ਉੱਪਰ ਆ ਉਦੋਂ ਜ਼ਿਆਦਾ ਪਾਣੀਆਂ ਚ ਹੁੰਦੀ ਸੀ ਦਰਿਆਵਾਂ ਵਿੱਚ ਹੁੰਦੀ ਸੀ ਸਮੁੰਦਰਾਂ ਵਿੱਚ ਹੁੰਦੀ ਸੀ ਉਨ ਤੋਂ ਜ਼ਿਆਦਾ ਜ਼ਮੀਨ ਦੇ ਥੱਲੇ ਹੁੰਦੀ ਸੀ ਜਿਹੜੇ ਕਿ ਜਿਹੜੇ ਸੂਖਸ਼ਮ ਜਿਹੜੇ ਜੀਵ ਆ ਜਿਹੜੇ ਨਜ਼ਰ ਨਹੀਂ ਆਉਂਦੇ ਆ ਗ੍ਰਹਿਸ਼ਟ ਜਿਹੜਾ ਨੂੰ ਅਸੀਂ ਕਹਿੰਦੇ ਆ ਉਹ ਧਰਤੀ ਦੇ ਨੀਚੇ ਵੀ ਸੀ ਇਹ ਕਿ ਕੁਦਰਤ ਦਾ ਜਿਹੜਾ ਜਿਹੜਾ ਸੀਗਾ ਨਾ ਜਿਹੜਾ ਬਿਹਾਰੀ ਕੁਦਰਤ ਵਸਿਆ ਤੇ ਰਾਮਤਨਾ ਜਾਇ ਲਖਿਆ ਤੇ ਬੁਰਾ ਨੇ ਉਹ ਤਾਂ ਦੱਸਤਾ ਸੀਗਾ ਬਸ ਜਿਹੜਾ ਇਨਸਾਨ ਦਾ ਕਿਤੇ ਨਾ ਕਿਤੇ ਤੁਸੀਂ ਮੰਨ ਲਓ ਕੈਮੀਕਲ ਫਰਟੀਲਾਈਜ਼ਰ ਸੈਕਟਸਾਈਡਸ ਪਸਟਿਸਾਈਡਸ ਉਹਨਾਂ ਡੱਡੂ ਗੰਡੋਏ ਇਲਾ ਬਹੁਤ ਕੁਝ ਮਾਰਿਆ ਗਿਆ ਉਹਨਾਂ ਕਿਤਨੇ ਆ ਤੇ ਇਹ ਸ਼ਾਇਦ ਇਹ ਮੱਖੀਆਂ ਸੋ ਇਹ ਜਿਹੜੀ ਉਹ ਕਹਿੰਦੇ ਆ ਖਾਲੀ ਪਾਣੀ ਦੀ ਪ੍ਰੋਬਲਮ ਨਹੀਂ ਹੋ ਰਹੀ 에ਅਰ ਟਾਕਸਿਸਿਟੀ ਵੀ ਹੋ ਰਹੀ ਆ ਸੋਇਲ ਟਾਕਸਿਸਿਟੀ ਵੀ ਹੋ ਰਹੀ ਆ ਇਹ ਬਹੁਤ ਇੰਪੋਰਟੈਂਟ ਮੁੱਦੇ ਆ ਜੀ ਮੈਂ ਤਾਂ ਇੱਕ ਡਾਕਟਰਾਂ ਦੇ ਨਾਤੇ ਮੈਂ ਸਾਰਿਆਂ ਦੇ ਉੱਤੇ ਮੈਂ ਆਪਣਾ ਜਿੰਨਾ ਮੇਰਾ ਯੋਗਦਾਨ ਹੈ ਉਹ ਵੀ ਕਰਦਾ ਮੇਰੀ ਕੋਸ਼ਿਸ਼ ਆ ਕਿ ਕੁਦਰਤੀ ਕਿਰਤੀ ਕੀਤੀ ਜਾਵੇ ਪਰ ਬਾਰਸ਼ ਦੇ ਪਾਣੀ ਦੀ ਸਹੀ ਸਭਾਲ ਕੀਤੀ ਜਾਵੇ ਜਿਹੜਾ ਚਾਹੇ ਸਾਡਾ ਪਿੰਡ ਦਾ ਪਾਣੀ ਆ ਫੈਕਟਰੀ ਦਾ ਪਾਣੀ ਆ ਉਹਨੂੰ ਆਪਾਂ ਸੜਕਾਂ ਬਣਾਉਣ ਲਈ ਜਾਂ ਸਾਫ਼ ਕਰਕੇ ਜਾਂ ਹੋਰ ਦੂਜੇ ਕੰਮਾਂ ਲਈ ਜਿਹੜੇ ਨੌਨ ਐਗਰੀਕਲਚਰ ਵਾਸਤੇ ਯੂਜ਼ ਕਰ ਸਕਦਾ ਜਿਹੜੇ ਇੰਡਸਟਰੀ ਵਾਸਤੇ ਉਹ ਜਾਂ ਉਹਦੇ ਵਾਸਤੇ ਯੂਜ਼ ਕੀਤਾ ਜਾ ਸਕਦਾ ਸੋ ਇਹ ਸਾਰਾ ਕੁਝ ਕ੍ਰੀਏਟਿਵ ਰਿਵਰੂਲ ਵੀ ਕਰ ਰਹੇ ਹਾਂ ਜੀ ਆਪਾਂ ਡਿਜੀਟਲ ਲੈਵਲ ਤੇ ਵੀ ਮੈਂ ਇਸ ਤੌਰ 'ਤੇ ਸਰਪੰਚ ਦੇ ਵੀ ਮੈਂ ਜਨਾ ਕੌਂਟ੍ਰਿਬਿਊਟ ਕਰ ਚਾਹ ਸ਼ਿੱਟਾਂ ਦੇ ਜਿੰਨੇ ਚੋਣ ਹੋਵੇ ਸਵੇਰੇ ਬਾਦਲਾ ਦਲਾਲਾਵਾ ਚ ਮੀਟਿੰਗਾਂ ਤੇ ਮੀਟਿੰਗਾਂ ਕਰੇ ਦੇਖੋ ਸਾਰੀਆਂ ਪਾਰਟੀਆਂ ਕੋਸ਼ਿਸ਼ ਕਰ ਲੀਆ ਜੀ ਅਸੀਂ ਉਹਨਾਂ ਦਾ ਪ੍ਰਿੰਟ ਵਿੱਚ ਸਵਾਗਤ ਕਰਾਂਗੇ ਉਹ ਦੰਗਲ ਉੱਥੇ ਕਰਾਂਗੇ ਬੰਦੇ ਕਿਹੜਾ ਬੈਚ ਉੱਪਰ ਦੀ ਕਿਹੜੀ ਵੀ ਰੇਲ ਚ ਆਇਆ ਕਿਹੜੇ ਟਰੱਕ ਚ ਆਇਆ ਕੋਈ ਪਤਾ ਨਹੀਂ ਲੱਗਿਆ ਜੀ ਉਹ ਜੇ ਜਿਹੜਾ ਸਵੱਧਤਾ ਕਰਦਾ ਉਹ ਸਿਸਟਮੈਟਿਕਲੀ ਚੱਲੇ ਜੀ ਉਹ ਲੈ ਕੇ ਜਿੰਨੇ ਫੇਰ ਐਕਸ਼ਨ ਲੈਤਾ ਫਿਰ ਮੈਂ ਆਣ ਕੇ ਪੁੱਛੋ ਐਂ ਕਰਦੇ ਆ ਜੀ ਨਾ ਕਿਸੇ ਨਾ ਮੇਰੀ ਜਿੰਨੀ ਜਦੋਂ ਆਪਾਂ ਸਿਸਟਮ ਨੂੰ ਚਲਾ ਲਿਆ ਉਹਦੇ ਵਿੱਚ ਤੁਸੀਂ ਕੋਆਪਰੇਟ ਕਰੋ ਲੈ ਕੇ ਦਿਓ